ਲੈ ਗਿਆ ਮੋਟਰਸਾਈਕਲ ਸਾਲਾ ਇਹ ਇੱਥੇ ਤਾਂ ਚੜ ਜਾਣਾ। ਆ ਰਿਹਾ ਹੁਣ ਚੱਲ ਰਿਹਾ।
ਇਹ ਅੱਜ ਆਪਾਂ ਏਐਸਆਰ ਤੇ ਖੜੇ ਹਾਂ ਅਸੀਂ। ਪਹਿਲਾਂ ਇਸ ਤੋਂ ਪਹਿਲਾਂ ਡੀਐਸਆਰ ਅਪਣਾਈ ਹੋਈ ਹੈ।
ਜਿਹੜਾ ਕੱਦੂ ਵਗੈਰਾ ਕਰਕੇ ਲਾਉਂਦੇ ਉਹਨੂੰ ਕੁਝ ਹੋਰ ਕਿਹਾ ਜਾਂਦਾ?
ਉਹ ਤਾਂ ਸਿੰਪਲੀ ਸਿੱਧਾ ਹੀ ਹੈ।
Simple।
ਹਾਂਜੀ, ਖੇਤ।
Okay, okay. ਏਐਸਆਰ ਵਿਧੀ ਦੇ ਨਾਲ ਇਸ ਖੇਤ ਦੇ ਵਿੱਚ ਝੋਨਾ ਲਾਇਆ ਜਾ ਰਿਹਾ ਹੈ। ਜ਼ਿਲ੍ਹਾ ਪਟਿਆਲਾ ਦੇ ਚੱਕ ਅੰਮ੍ਰਿਤਸਰੀਆਂ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਖੇਤ ਦੇ ਵਿੱਚ ਸੁਹਾਗਾ ਮਾਰ ਕੇ ਜਿਹੜਾ ਝੋਨਾ ਲਗਾਉਣ ਦੀ ਕਿਸਾਨਾਂ ਵੱਲੋਂ ਇੱਕ ਨਵੀਂ ਵਿਧੀ ਤਿਆਰ ਕੀਤੀ ਗਈ ਹੈ ਔਰ ਇਸ ਵਿਧੀ ਦੇ ਤਹਿਤ ਜਿਹੜਾ ਝੋਨਾ ਲਗਾਇਆ ਜਾ ਰਿਹਾ ਸਮਾਣਾ ਦੇ ਪਿੰਡ ਅੰਮ੍ਰਿਤਸਰੀਆਂ, ਚੱਕ ਅੰਮ੍ਰਿਤਸਰੀਆਂ ਤੋਂ, ਬਹੁਤ ਵਧੀਆ ਤਰੀਕਾ ਹੈ ਔਰ ਝਾੜ ਵੀ ਬਹੁਤ ਜ਼ਿਆਦਾ ਮਿਲਦਾ ਹੈ। ਸਭ ਤੋਂ ਪਹਿਲਾਂ ਤਾਂ ਇਸ ਤਕਨੀਕ ਬਾਰੇ ਥੋੜ੍ਹਾ ਜਿਹਾ ਸਾਨੂੰ ਪਤਾ ਨਹੀਂ ਹੈ ਨਾ, ਤੇ ਬਾਕੀ ਜਿਹੜੇ ਹੋਰ ਵੀ ਕਿਸਾਨ ਨੇ ਉਹਨਾਂ ਨੂੰ ਵੀ ਇਸ ਤਕਨੀਕ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਵੀ ਦਿਓ। ਜਿਵੇਂ ਹੁਣ ਸੁਹਾਗਾ ਵੱਜ ਰਿਹਾ ਹੈ, ਇਹ ਕਿੱਦਾਂ ਸਿਸਟਮ ਹੈ ਇਹਦਾ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਇੱਕ ਤਾਰਾ ਚੈਨਲ ਨਾਲ ਜੁੜੇ ਆ, ਸਾਰੇ ਰੂਬਰੂ ਸ- ਜਿਹੜੇ ਸ- ਆਪਣੇ ਸਤਿਕਾਰਯੋਗ ਆਪਣੇ ਪ੍ਰਵਕਤਾ ਨੇ, ਸਾਰਿਆਂ ਦਾ ਧੰਨਵਾਦ ਤੇ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਔਰ ਅੱਜ ਆਪਾਂ ਖੜੇ ਹਾਂ ਚੱਕ ਅੰਮ੍ਰਿਤਸਰੀਆਂ ਦੇ ਖੇਤਾਂ ਦੇ ਵਿੱਚ। ਡਾਕਟਰ ਸਾਹਿਬ, ਇਸ ਵਿਧੀ ਦਾ ਕੀ ਨਾਮ ਹੈ ਜਿਹਦੇ ਵਿੱਚ ਆਪਾਂ ਨੂੰ ਕੱਦੂ ਵੀ ਨਹੀਂ ਮਾਰਨਾ ਪੈਂਦਾ?
ਸਰ, ਜਿਹੜਾ ਅੱਜ ਅਸੀਂ ਖੇਤ ਦੀ ਬਿਜਾਈ ਕਰਨ ਜਾ ਰਹੇ ਹਾਂ, ਇਹਦਾ ਏਐਸਆਰ ਵਿਧੀ ਹੈ ਜੀ।
ਹੂੰ
ਏਐਸਆਰ ਏਐਸਆਰ ਦੀ ਫੁੱਲ ਫਾਰਮ ਆ ਐਨਾਰੋਬਿਕ ਸੀਡਿੰਗ ਆਫ ਰਾਈਸ, ਜਿਹਨੂੰ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ ਹਵਾ ਮੁਕਤ ਵਾਤਾਵਰਣ ਦੇ ਵਿੱਚ ਝੋਨੇ ਦੀ ਬਿਜਾਈ ਕੀਤੀ ਜਾ ਰਹੀ ਹੈ।
ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਚੱਕ ਅੰਮ੍ਰਿਤਸਰੀਆਂ ਦੇ ਖੇਤਾਂ 'ਚੋਂ ਦੇਖ ਰਹੇ ਹੋ, ਜਿੱਥੇ ਕਿ ਨਵੀਂ ਤਕਨੀਕ ਦੇ ਨਾਲ ਝੋਨਾ ਲਗਾਇਆ ਜਾ ਰਿਹਾ ਹੈ ਔਰ ਬਹੁਤ ਹੀ ਡਿਫਰੈਂਟ ਤਰੀਕੇ ਦੇ ਨਾਲ ਝੋਨਾ ਇੱਥੇ ਲਗਾਇਆ ਜਾ ਰਿਹਾ ਹੈ ਔਰ ਤਸਵੀਰਾਂ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਬੀਜ ਪਾਉਂਦੇ ਹੋਏ ਦੇਖ ਰਹੇ ਹੋ। ਡਰਿਲ ਕੀਤਾ ਜਾਂਦਾ ਹੈ, ਜਿੱਦਾਂ ਕਣਕ ਬੀਜਦੇ ਹਾਂ ਉਸ ਤਰ੍ਹਾਂ ਇਹ ਤਕਨੀਕ ਦੇ ਨਾਲ ਝੋਨਾ ਲਗਾਇਆ ਜਾ ਰਿਹਾ। ਕਿਹੜੀ ਤਕਨੀਕ ਹੈ, ਆਪਾਂ ਇੱਥੇ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਯੂਨੀਵਰਸਿਟੀ ਪਟਿਆਲਾ ਤੋਂ ਵਿਸ਼ੇਸ਼ ਜਿਹੜੇ ਮਾਹਰ ਨੇ ਖੇਤੀਬਾੜੀ ਦੇ ਡਾਕਟਰ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕਿਸ ਤਰੀਕੇ ਦੇ ਨਾਲ ਜਿਹੜਾ ਝੋਨਾ ਲਗਾਇਆ ਜਾਂਦਾ ਔਰ ਕਿੰਨੇ ਕੁ ਪਾਣੀ ਦੀ ਬਚਤ ਹੈ, ਕਿੰਨੀ ਕੁ ਸਾਡੀ ਪੈਸਿਆਂ ਦੀ ਬਚਤ ਹੁੰਦੀ ਹੈ ਔਰ ਟਾਈਮ ਟੇਬਲ ਦੀ ਕਿੰਨੀ ਕੁ ਬਚਤ ਹੁੰਦੀ ਹੈ, ਸਾਰੀ ਗੱਲਬਾਤ ਆਪਾਂ ਇੱਥੇ ਕਰਾਂਗੇ। ਜੇ ਦੂਸਰੇ ਪਾਸੇ ਗੱਲ ਕਰੀਏ ਤਾਂ ਪੁਰਾਣੇ ਟਾਈਮਾਂ ਦੇ ਵਿੱਚ ਜਿਹੜਾ ਅੱਜ ਤੋਂ ਪਹਿਲੇ ਟਾਈਮਾਂ ਦੇ ਵਿੱਚ ਝੋਨਾ ਲਗਾਇਆ ਜਾਂਦਾ ਸੀ, ਉਸ ਦੇ ਨਾਲ ਕਾਫੀ ਜ਼ਿਆਦਾ ਖਰਚਾ ਆਉਂਦਾ ਸੀ। ਜਿਵੇਂ ਕਈ ਕਈ ਦਿਨ ਪਹਿਲਾਂ ਪਾਣੀ ਚੱਲਣਾ ਔਰ ਪਾਣੀ ਚਲਾ ਕੇ ਰੱਖਣਾ, ਫਿਰ ਉਸ ਤੋਂ ਬਾਅਦ ਕੱਦੂ ਮਾਰਨਾ, ਕੱਦੂ ਮਾਰਨ ਦੇ ਨਾਲ ਨਾਲ ਕਾਫੀ ਜ਼ਿਆਦਾ ਲੇਬਰ ਦੀ ਵੀ ਲੋੜ ਪੈਂਦੀ ਹੈ।
ਸਮਾਣਾ ਦੇ ਬਲਾਕ ਦੇ ਪਿੰਡ ਚੱਕ ਅੰਮ੍ਰਿਤਸਰੀਆਂ 'ਚ ਖੜੇ ਹਾਂ।
ਔਰ ਅ, ਤੁਸੀਂ ਪਟਿਆਲੇ ਤੋਂ ਆਏ ਹੋ?
ਮੈਂ ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦਾ ਜੀ।
ਸਰ, ਪਾਣੀ ਦੀ ਜੇ ਬਚਤ ਦੀ ਗੱਲ ਕਰੀਏ ਤਾਂ ਇਸ ਤਕਨੀਕ ਦੇ ਨਾਲ ਕਿੰਨਾ ਕੁ ਪਾਣੀ ਜਿਹੜਾ ਬਚ ਸਕਦਾ?
ਸੱਤਰ ਪਰਸੈਂਟ।
ਜੀ।
ਸੱਤਰ ਪਰਸੈਂਟ।
ਸੱਤਰ।
ਮੈਂ ਜੇ ਕਿਉਂਕਿ ਇਸ ਬਲਾਕ ਇੱਥੇ ਕਰ ਰਿਹਾ ਮੈਂ, ਜਿਹੜਾ ਮੇਰਾ ਖੇਤਾਂ ਦੇ ਵਿੱਚ ਮੈਂ ਛੇ ਪਾਣੀ ਲਾ ਕੇ ਝੋਨਾ ਤਿਆਰ ਕਰਤਾ ਸੀ ਜੀ, ਛੇ ਪਾਣੀਆਂ ਨਾਲ।
ਔਰ ਕਿਤੇ ਨਾ ਕਿਤੇ ਪਾਣੀ ਦੇ ਨਾਲ ਨਾਲ ਜਿੱਦਾਂ ਕੋਈ ਲੇਬਰ ਦੀ ਹੁੰਦੀ, ਉਸ ਚੀਜ਼ 'ਚੋਂ ਵੀ ਬਚਤ ਹੁੰਦੀ ਹੋਏਗੀ।
ਮੈਂ ਕਹਿੰਦਾ ਸਰ, ਤੁਸੀਂ ਇੱਕ ਖੇਤ ਵਿੱਚ ਅਸੀਂ ਅੱਜ ਖੜੇ, ਖੇਤ ਵਿੱਚ ਖੜ ਕੇ ਆ ਗੱਲਬਾਤ ਹੋ ਰਹੀ ਹੈ ਸਾਡੀ। ਤੁਸੀਂ ਦੇਖੋ ਕਿ ਸਾਰਿਆਂ ਨੇ ਬੜੀ ਪ੍ਰੋਪਰ ਡਰੈਸ ਪਾਈ ਹੋਈ ਆ ਔਰ ਇਹਦੇ ਵਿੱਚ ਤੁਹਾਡਾ ਕੱਪੜਾ ਨਹੀਂ ਲਿਬੜ ਰਿਹਾ। ਤੁਸੀਂ ਕਹੀ ਨਹੀਂ, ਤੁਹਾਡੇ ਤੁਹਾਡੇ ਇੱਥੇ ਕਿਸੇ ਫਾਰਮਰ ਦੇ ਸਾਨੂੰ ਮੋਢੇ ਤੇ ਸਾਨੂੰ ਕਹੀ ਦੀ ਜ਼ਰੂਰਤ ਨਹੀਂ ਗੀ, ਠੀਕ ਹੈ ਨਾ? ਬਹੁਤ ਸਾਰੀ ਲੇਬਰ ਬਚ ਰਹੀ ਹੈ ਜੀ ਸਾਡਾ, ਬਹੁਤ ਸਾਰਾ ਟਾਈਮ ਬਚ ਰਿਹਾ ਜੀ ਸਾਡਾ, ਔਰ ਸਾਨੂੰ ਪਾਣੀ ਤੋਂ ਖਹਿੜਾ ਛੁੱਟ ਰਿਹਾ ਜੀ। ਅਸੀਂ ਪਾਣੀ ਅਸੀਂ ਕਹਿੰਦੇ ਹਾਂ ਵੀ ਸਾਡੇ ਖੇਤ, ਅਸੀਂ ਆਪਣੇ ਗੁਆਂਢੀਆਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਇਸ ਖੇਤ ਵਿੱਚ ਕਿਤੇ ਪਾਣੀ ਨਾ ਆ ਜਾਏ।
ਸਰ, ਜਿਹੜੀ ਏ ਐਸ ਆਰ ਤਕਨੀਕ ਹੈ, ਇਹ ਪੰਜਾਬ ਦੇ ਵਿੱਚ ਹੁਣ ਤੱਕ ਤਕਰੀਬਨ ਕਿੰਨੇ ਕੁ ਪਰਸੈਂਟ ਤੁਹਾਡੇ ਵੱਲੋਂ ਜਿਹੜੀ ਲੋਕਾਂ ਨੂੰ ਅਵੇਅਰ ਕੀਤਾ ਗਿਆ?
ਅਸੀਂ ਅਸੀਂ ਟਾਈਮ ਟੂ ਟਾਈਮ ਕਿਸਾਨੀ ਸਤਸੰਗ ਕਰਦੇ ਹਾਂ ਜੀ, ਟਾਈਮ ਟੂ ਟਾਈਮ ਕਿਸਾਨੀ ਸਤਸੰਗ ਕਰਦੇ ਹਾਂ। ਅਸੀਂ ਉਹਨਾਂ ਨੂੰ, ਖੇਤ ਲੋਕਾਂ ਨੂੰ ਜਿਹੜੇ ਸਾਡੇ ਨਾਲ ਜੁੜੇ ਨੇ ਫਾਰਮਰ, ਅਸੀਂ ਉਹਨਾਂ ਨੂੰ ਇਸ ਬਾਰੇ ਕਾਫੀ ਜਾਣਕਾਰੀ, ਔਰ ਸਾਡਾ ਆਨਲਾਈਨ ਹਰ ਹਫਤੇ ਵੀਰਵਾਰ ਦੇ ਵੀਰਵਾਰ ਸਾਡਾ ਜ਼ੂਮ ਮੀਟਿੰਗ ਵੀ ਹੁੰਦੀਆਂ ਨੇ। ਇਹਦੇ ਨਾਲ ਰਿਲੇਟਡ ਜਿਹੜੇ ਵੀ ਕਿਸਾਨ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਨੇ, ਉਹ ਲੈ ਰਹੇ ਨੇ ਜੀ।
ਸਰ, ਪਾਣੀ ਜ਼ਿਆਦਾ ਦੇਣਾ ਵੀ ਕਿਤੇ ਨਾ ਕਿਤੇ ਹਾਨੀਕਾਰਕ ਹੋ ਸਕਦਾ?
ਐਕਚੁਅਲੀ ਜਿਹੜਾ ਬਨਸਪਤੀ ਜਗਤ ਹੈ ਨਾ ਜੀ, ਬਨਸਪਤੀ ਜਗਤ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਉਹਨੂੰ ਨਮੀ ਦੀ ਜ਼ਰੂਰਤ ਹੁੰਦੀ ਹੈ। ਜਿੱਥੇ ਜ਼ਿਆਦਾ ਖੇਤਾਂ 'ਚ ਪਾਣੀ ਖੜਾ ਰਹੇਗਾ, ਉੱਥੇ ਰੋਗ ਜ਼ਿਆਦਾ ਲੱਗਦੇ ਆ, ਬਿਮਾਰੀਆਂ ਜ਼ਿਆਦਾ ਆਉਣਗੀਆਂ। ਇਸ ਕਰਕੇ ਉਹਨਾਂ ਖੇਤਾਂ ਦੇ ਵਿੱਚ ਸਾਨੂੰ ਫਰਟੀਲਾਈਜ਼ਰਸ ਵੀ ਜ਼ਿਆਦਾ ਜ਼ਰੂਰਤ ਪਏਗੀ, ਪੈਸਟੀਸਾਈਡ ਦੀ ਵੀ ਜ਼ਿਆਦਾ ਜ਼ਰੂਰਤ ਪਏਗੀ।
ਸਰ, ਲਾਸਟ ਜਾਂਦੇ ਜਾਂਦੇ ਇਹੀ ਸਵਾਲ ਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਹੁਣ ਇਸ ਵਿਧੀ ਨਾਲ ਜ਼ਿਆਦਾ ਮਤਲਬ ਅਵੇਅਰ ਕਰਨਾ ਚਾਹੋਗੇ?
ਮੈਂ ਤੁਹਾਡੇ ਜਰੀਏ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਉਂਦੇ ਸਾਲ ਹਰ ਕਿਸਾਨ, ਚਾਹੇ ਅੱਧਾ ਏਕੜ, ਚਾਹੇ ਇੱਕ ਏਕੜ, ਜਿੰਨੀ ਵੀ ਉਹ ਕਰਨਾ ਚਾਹੁੰਦਾ ਜਾਂ ਸਿੱਖਣਾ ਚਾਹੁੰਦਾ, ਇਸ ਵਿਧੀ ਨੂੰ ਜ਼ਰੂਰ ਆਪਣੇ ਖੇਤਾਂ ਵਿੱਚ ਅਡਾਪਟ ਕਰੇ ਔਰ ਉਹਨੂੰ ਸਿੱਖੇ, ਉਹਦੀਆਂ ਕਮੀਆਂ ਪੇਸ਼ੀਆਂ ਨੂੰ ਪਤਾ ਕਰੇ, ਤਾਂ ਕਿ ਅਸੀਂ ਉਹਨਾਂ ਨੂੰ ਹੋਰ ਵਧੀਆ ਉਸ ਵਿਧੀ ਨੂੰ ਹੋਰ ਸੁਧਾਰ ਕਰ ਸਕੀਏ।
ਸਰ, ਤੁਹਾਡਾ ਕੰਟੈਕਟ ਨੰਬਰ ਵੀ ਬੋਲ ਦਿਓ, ਜੇ ਕੋਈ ਸਾਡੇ ਵੀਰ ਨੂੰ, ਕਿਸਾਨ ਵੀਰ ਨੂੰ ਲੋੜ ਪੈਂਦੀ ਹੈ ਤਾਂ ਉਹ ਤੁਹਾਡੇ ਨਾਲ ਕੰਟੈਕਟ ਵੀ ਕਰ ਸਕਦਾ।
ਹਾਂ, ਮੇਰਾ ਕੰਟੈਕਟ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਤਾਲੀ ਜੀ ਬਾਹਠ ਚਾਰ ਸੌ ਚੌਂਹਠ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ।
ਸਰ, ਕਿੱਥੋਂ ਪਹੁੰਚੇ ਤੁਸੀਂ?
ਅੱਜ ਅਸੀਂ ਜੀ ਚੱਕ ਅੰਮ੍ਰਿਤਸਰ ਦੇ ਖੇਤਾਂ 'ਚ ਖੜੇ ਹਾਂ।
ਹੂੰ ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ ਜੀ, ਜਿਹੜੀ ਇਹ ਵਿਧੀ ਏ ਐਸ ਆਰ ਕਹਿੰਦੇ ਨੇ ਇਹਨੂੰ, ਏ ਐਸ ਆਰ ਵਿਧੀ ਦੇ ਨਾਲ ਹੁਣ ਤੱਕ ਕਿੰਨੀ ਕੁ ਤੁਸੀਂ ਬਿਜਾਈ ਕਰ ਚੁੱਕੇ ਜਾਂ ਸ਼ੁਰੂਆਤ ਹੈ ਹਾਲੇ?
ਜੀ ਜੀ। ਇਹ ਇਸ ਤਰ੍ਹਾਂ ਹੈਗਾ ਜੀ, ਦੋ ਵਿਧੀਆਂ ਹੈਗੀਆਂ ਨੇ, ਇੱਕ ਏ ਐਸ ਆਰ ਤੇ ਇੱਕ ਡੀ ਐਸ ਆਰ। ਇਹ ਅੱਜ ਆਪਾਂ ਏ ਐਸ ਆਰ ਤੇ ਖੜੇ ਹਾਂ। ਅਸੀਂ ਪਹਿਲਾਂ ਇਸ ਤੋਂ ਪਹਿਲਾਂ ਡੀ ਐਸ ਆਰ ਅਪਣਾਈ ਹੋਈ ਹੈ।
ਜਿਹੜਾ ਕੱਦੂ ਵਗੈਰਾ ਕਰਕੇ ਲੈਂਦੇ, ਉਹਨੂੰ ਕੁਝ ਹੋਰ ਕਿਹਾ ਜਾਂਦਾ?
ਉਹ ਤਾਂ ਸਿੰਪਲੀ ਸਿੱਧਾ ਹੀ ਹੈ ਕਿ- ਹਾਂਜੀ, ਸਿੰਪਲ।
ਸਿੰਪਲ। ਓਕੇ, ਓਕੇ।
ਖੇਤ ਕਰ- ਕਰਕੇ।
ਇਹ ਦੋ ਟੈਕਨੋਲੋਜੀਆਂ ਨੇ, ਏ ਐਸ ਆਰ ਔਰ ਡੀ ਐਸ ਆਰ।
A S R।
ਅੱਜ ਆਪਾਂ ਏ ਐਸ ਆਰ ਦੇ ਪ੍ਰੋਜੈਕਟ ਬਾਰੇ ਗੱਲ ਕਰ ਰਹੇ ਹਾਂ।
ਅੱਜ ਆਪਾਂ ਏ ਐਸ ਆਰ ਦਾ ਕਰ
ਓਕੇ ਸਰ, ਇਹਦੇ ਨਾਲ ਝਾੜ ਵੀ ਸੇਮ ਹੀ ਆਉਂਦਾ?
ਬਿਲਕੁਲ ਸੇਮ ਆਉਂਦਾ ਜੀ, ਪਲੱਸ ਹੋ ਸਕਦਾ, ਝਾੜ ਘਟਦਾ ਨਹੀਂ।
ਹੂੰ।
ਹੋਰ ਵੀ ਖਰਚੇ ਨੇ ਜਿਹੜੇ ਬਚ ਸਕਦੇ ਨੇ?
ਹਾਂਜੀ, ਲੇਬਰ ਦੇ ਖਰਚੇ ਜਿਵੇਂ ਹੈਗੇ ਆ ਉਹ ਬਹੁਤ ਬਚਦੇ ਆ, ਲਵਾਈ ਬਚਦੀ ਹੈ, ਕੱਦੂ ਕਰਨਾ ਆਪਾਂ ਹੋਰ ਖਰਚੇ ਕਰ ਰਹੇ ਆ ਜਿਹੜੇ ਵੱਟਾਂ ਲਿਪਣੀਆਂ ਹੋਰ, ਜਿਵੇਂ ਆਮ ਕਿਸਾਨਾਂ ਨੂੰ ਸਾਰਾ ਪਤਾ ਹੀ ਹੈ ਕਿ ਕਿੱਲਾ ਤਿਆਰ ਕਰਨਾ ਹੋਵੇ ਤਾਂ ਕਿੰਨੀ ਕਿੰਨੀ ਲੇਬਰ ਲੱਗਦੀ ਹੈਗੀ ਆ।
ਹੂੰ
ਇਹਦੇ ਵਿੱਚ ਆਪਾਂ ਜਿਹੜਾ ਸਾਰਾ ਕੰਮ ਇੱਕ ਬੰਦਾ ਆਰਾਮ ਨਾਲ ਕਰ ਸਕਦਾ ਟਰੈਕਟਰ ਨਾਲ, ਜਿਹੜਾ ਕਿ ਮਸ਼ੀਨੀ ਕੰਮ ਯੁੱਗ ਹੈਗਾ ਅੱਜ ਕੱਲ੍ਹ, ਤਾਂ ਇੱਕ ਬੰਦਾ ਆਰਾਮ ਨਾਲ ਖੇਤ ਤਿਆਰ ਕਰ ਸਕਦਾ।
ਔਰ ਕੀ ਕਹਿਣਾ ਚਾਹੋਗੇ ਬਾਕੀ ਪੰਜਾਬ ਦੇ ਕਿਸਾਨਾਂ ਨੂੰ?
ਮੈਂ ਸਾਰੇ ਹੀ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਹਾਂ, ਇਹ ਸਾਡੀ ਮਜਬੂਰੀ ਹੈ ਕਿ ਸਾਨੂੰ ਅਸੀਂ ਇਸ ਫਸਲੀ ਚੱਕਰ ਤੋਂ ਬਾਹਰ ਨਿਕਲਣ ਲਈ ਸਾਨੂੰ ਟਾਈਮ ਲੱਗੂਗਾ ਜੇ, ਪਰ ਇਹ ਅਸੀਂ ਚੇਂਜ ਕਰ ਸਕਦੇ ਹਾਂ ਕਿ ਅਸੀਂ ਬਜਾਏ ਕੱਦੂ ਕਰਨ ਦੇ, ਜ਼ਿਆਦਾ ਪਾਣੀ ਲਾਉਣ ਦੇ, ਘੱਟ ਪਾਣੀ ਨਾਲ ਹੀ ਝੋਨਾ ਤੇ ਕਣਕ ਦੀ ਫਸਲ ਨੂੰ ਜਿਹੜੀ ਆਪਾਂ ਉਗਾਈਏ। ਆਪਾਂ ਨੂੰ ਇਹਦੇ ਵਿੱਚ ਸਾਡਾ ਪਾਣੀ ਦਾ ਬਚਦਾ ਹੀ ਬਚਦਾ, ਸਾਨੂੰ ਆਪਣਾ ਫਾਇਦਾ ਵੀ ਹੁੰਦਾ ਇਹਦੇ ਨਾਲ, ਸਾਨੂੰ ਕਿਸਾਨ ਨੂੰ ਵੀ ਬੱਚਤ ਹੈਗੀ ਹੈ।
ਬਹੁਤ ਬਹੁਤ ਧੰਨਵਾਦ।
ਪਰ ਜਿਹੜੀ ਏ ਐਸ ਆਰ ਵਿਧੀ ਆ, ਇਹਦੇ ਵਿੱਚ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂ ਪਾਣੀ ਆਪਾਂ ਪਹਿਲਾਂ ਲਾ ਕੇ ਸੁਹਾਗੇ ਮਾਰ ਚੁੱਕੇ ਹਾਂ। ਇਹ ਤੇ ਵੀਹ ਦਿਨ ਬਾਅਦ ਪਾਣੀ ਲੱਗਣਾ ਆ ਤੇ ਜਿਹੜੇ ਘਾਹ ਉੱਗਣ ਦੀ ਉਹਦੇ ਨਾਲ ਜਿਹੜੀ ਗੁੰਜਾਇਸ਼ ਆ ਬਹੁਤ ਘੱਟ ਜਾਂਦੀ ਆ। ਜਦੋਂ ਘਾਹ ਘੱਟ ਉੱਗਦਾ ਆ ਤੇ ਵੀਹ ਦਿਨ ਇੱਕੀ ਬਾਅਦ ਇਹਨੂੰ ਪਾਣੀ ਲਾਉਣੇ ਆ। ਇੱਕ ਤੇ ਪਾਣੀ ਦੀ ਬਚਤ ਹੁੰਦੀ ਆ, ਦੂਜਾ ਜਿਹੜਾ ਘਾਹ ਤੋਂ ਵੀ ਸਾਨੂੰ ਛੁਟਕਾਰਾ ਮਿਲਦਾ ਆ। ਤੇ ਤਾਂ ਕਰਕੇ ਜਿਹੜੀ ਬਹੁਤ ਵਧੀਆ ਵਿਧੀ ਆ, ਅਸੀਂ ਤੁਹਾਡੇ ਚੈਨਲ ਜਰੀਏ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਇਹ ਵਿਧੀ ਨਾਲ ਜੁੜੋ, ਤਾਂ ਜੋ ਪੰਜਾਬ ਨੂੰ ਕੰਗਾਲ ਹੋਣ ਤੋਂ ਜਾਂ ਜਿਹੜਾ ਕੰਗਾਲ ਦੇ ਕੰਢੇ ਤੇ ਬਣਨ ਜਾ ਰਿਹਾ, ਪੰਜਾਬ ਰੇਗਿਸਤਾਨ ਬਣਨ ਜਾ ਰਿਹਾ ਆ, ਉਸ ਪਾਣੀ ਨੂੰ ਬਚਾ ਕੇ ਤੇ ਆਪਾਂ ਆਉਣ ਵਾਲੇ ਬੱਚਿਆਂ ਨੂੰ ਜਿਹੜਾ ਚੰਗਾ ਭਵਿੱਖ ਦਈਏ।
ਦਲਜੀਤ ਜੀ, ਜਿੱਦਾਂ ਤੁਸੀਂ ਦੱਸਿਆ, ਮੈਨੂੰ ਹੋਰ ਵੀ ਇੱਕ ਗੱਲ ਸਮਝ ਆ ਰਹੀ ਨਾਲ ਨਾਲ ਕਿ ਇਸ ਤਕਨੀਕ ਦੇ ਨਾਲ ਕਿਤੇ ਨਾ ਕਿਤੇ ਮਿਹਨਤ ਵੀ ਘੱਟ ਆ ਔਰ ਮੁਨਾਫਾ ਵੀ ਜ਼ਿਆਦਾ ਨਹੀਂ?
ਬਿਲਕੁਲ ਮੁਨਾਫਾ ਤਾਂ ਹੈ ਹੀ ਆ ਜੀ। ਅੱਜ ਵੇਖੋ ਕਿਸਾਨ ਜੇ ਡੀਜ਼ਲ ਦੀ ਗੱਲ ਕਰੀਏ, ਲੇਬਰ ਦੀ ਗੱਲ ਕਰੀਏ ਤੇ ਪੰਜ ਹਜ਼ਾਰ ਰੁਪਈਆ ਤਾਂ ਲੇਬਰ ਹੀ ਸਿੱਧੀ ਤੇ ਤੇਲ ਦਾ ਖਰਚਾ ਵੱਖਰਾ, ਤੇ ਮੈਨੂੰ ਲੱਗਦਾ ਕੋਈ ਦਸ ਹਜ਼ਾਰ ਰੁਪਈਆ ਤੇ ਅਸੀਂ ਅੱਜ ਬਚਾ ਲਿਆ। ਤੇ ਦਸ ਹਜ਼ਾਰ ਰੁਪਈਆ ਉਹਦੇ ਨਾਲ ਅਸੀਂ ਉਹ ਕੱਪੜਾ ਨਹੀਂ ਲਿਬੜਿਆ, ਲੀੜਾ ਨਹੀਂ ਲਿਬੜਿਆ। ਤੇ ਆਲੇ ਦੁਆਲੇ ਕਿਸਾਨ ਦੇਖ ਰਹੇ ਆ ਵਿਚਾਰੇ, ਉਹ ਕੋਈ ਕਹੀ ਚੁੱਕੀ ਫਿਰਦਾ, ਕੋਈ ਵੱਟਾਂ ਲਿੰਬ ਰਿਹਾ, ਕੱਪੜੇ ਖਰਾਬ ਹੋ ਰਹੇ ਆ, ਸਾਰਾ ਮਿਹਨਤ ਮੁਸ਼ੱਕਤ ਕਰ ਰਿਹਾ ਤੇ
ਔਰ ਪਾਣੀ ਵੀ ਜਿਹੜਾ ਘੱਟ ਲੱਗਣਾ,
ਪਾਣੀ ਬਿਲਕੁਲ ਘੱਟ ਲੱਗਣਾ, ਸੱਤਰ ਪਰਸੈਂਟ ਪਾਣੀ ਦੀ ਇਹਦੇ ਨਾਲ ਬਚਤ ਹੁੰਦੀ ਹੈ ਇਸ ਵਿਧੀ ਦੇ ਨਾਲ।
ਸੱਤਰ ਪਰਸੈਂਟ ਜੀ। ਸੋ ਬਾਕੀ ਜਿਹੜੇ ਦੇਖ ਰਹੇ ਨੇ ਉਹਨਾਂ ਕਿਸਾਨਾਂ ਨੂੰ ਇਸ ਵਿਧੀ ਨਾਲ ਜੁੜਨ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕੱਲ ਪਰਸੋਂ ਤੋਂ ਜਦੋਂ ਦਾ ਉਹਨਾਂ ਨੂੰ ਇਹ ਵਿਧੀ ਬਾਰੇ ਦੱਸਿਆ ਜੀ, ਉਹ ਬੜੀ ਉਤਸੁਕਤਾ ਦੇ ਨਾਲ ਨਾ, ਬੜੀ ਗੰਭੀਰਤਾ ਦੇ ਨਾਲ ਇਹ ਚੀਜ਼ ਨੂੰ ਵੇਖ ਰਹੇ ਆ ਤੇ ਬੜੀ ਚਿੰਤਾ ਕਰ ਰਹੇ ਆ। ਉਹ ਬੜੀ ਅੰਦਰ ਖਾਤੇ ਖੁਸ਼ੀ ਵੀ ਜ਼ਾਹਿਰ ਕਰ ਰਿਹਾ ਵੀ ਜੇ ਇਹ ਚੀਜ਼ ਕਾਮਯਾਬ ਹੁੰਦੀ ਆ ਤੇ ਅਸੀਂ ਅਗਲੇ ਸਾਲ ਤੋਂ ਦੋ ਦੋ ਚਾਰ ਚਾਰ ਕਿੱਲੇ ਬੀਜਾਂਗੇ ਤੇ ਸਾਡਾ ਵੀ ਉਪਰਾਲਾ ਤਾਂ ਹੀ ਸਫਲ ਹੋਊਗਾ। ਅਸੀਂ ਵੀ ਤਾਂ ਹੀ ਕੀਤਾ ਸੀਗਾ ਕਿ ਅਸੀਂ ਇਸ ਵਿਧੀ ਘੱਟੋ ਘੱਟ ਇਹ ਵਿਧੀ ਨੂੰ ਵੇਖ ਕੇ ਸਾਡੇ ਆ ਨੌਜਵਾਨ ਮੁੰਡੇ ਖਲੋਤੇ ਆਲੇ ਦੁਆਲੇ ਵੇਖੋ, ਪਾਣੀ ਦੇ ਸਮੁੰਦਰ ਜਿੱਦਾਂ ਬਣਾਏ ਸੀ, ਇਹ ਕਹਿੰਦੇ ਕਿ ਅਸੀਂ ਪੱਚੀ ਤੀਹ ਕਿੱਲੇ ਇਸ ਇਸੇ ਜਗ੍ਹਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦਿਖਾ ਦਾਂਗੇ ਜੀ।
ਸੋ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।